ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰਾ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਚ ਲੱਗ ਹੁੰਦਾ ਨਾ ਮੈਂ ਤੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਉਹਨੇ ਮੈਨੂੰ ਬਲੌਗ ਕਰਦਾ ਸਾਡੀ ਗੱਲ ਨਹੀਂ ਹੋਈ ਘੱਟੋ-ਘੱਟ ਨਹੀਂ 7-8 ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਬੂਸਦਣਾ ਹੈਗਾ ਉਹਦੇ ਕੋਲ ਆਪਣੇ ਕੋ ਪ੍ਰੂਫ ਹੈਗਾ ਆ ਮੇਰਾ ਨਾਮ ਗੁਰਦੀਪ ਕੁਮਾਰ ਆ ਤੁਸੀਂ ਤੋਂ ਸਵਾਲ ਹੈ ਕੀ ਗੱਲ ਬਸ ਮੇਰਾ ਰਿਸ਼ਤਾ ਹੋਇਆ ਸੀ 23 11 ਜਨਵਰੀ 2023 ਨੂੰ ਮੇਰੇ ਫਾਹਦ ਦੇ ਫਰੈਂਡ ਆ ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਵੀ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨੇ ਹਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇਏ ਹੋਏ ਸੀ ਉਦੋਂ ਇੰਗਲੈਂਡ ਦੇ ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਆ ਨਾ ਉਹ ਪੇਪਰ ਚ ਕਰਵਾ ਲਏ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨੀਗਾ ਗਾਂ ਵੀ ਲਾਈਫ ਦਾ ਨਾ ਪੀਆਰ ਆ ਨਾ ਕੋਸ਼ ਆ ਨਾ ਤੇ ਉੱਥੇ 2 ਨੰਬਰ 'ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਆਪਾਂ ਕੁੜੀ ਨੇ ਐਲਸ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜ੍ਹਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਕਿਉਂ ਵੀਜ਼ਾ ਲੱਗੇ ਦਾ ਖਰਚਾ ਉਹ ਕਹਿੰਨੀ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿੱਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇ ਮੁੜ ਕੇ ਉਹ ਗਈ ਬਾਹਰ ਫੇ ਮੁੜ ਕੇ ਅਗਲੇ ਸਾਲ ਉਹ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰਾ ਪਰ ਫੇ ਵੀ ਇਹਨਾਂ ਨੇ ਕਰਪੁਰ ਕੇ ਬੇਚੀ ਦੇ ਮਾਰੇ ਉਹਨੂੰ ਕੁੜੀ ਨੂੰ ਫੇ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸੈਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਡ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋ ਇੱਕ ਬਸ 10 15 ਦਿਨ 15 ਕ ਦਿਨ ਰਹੀ ਆ ਤੇ ਉਸ ਤੋਂ ਬਾਅਦ ਫੇ ਚਲ ਗਈ ਆ ਜਦੋਂ ਫੇ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀ ਕਿ ਗਾਂ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ ਮੈਂ ਉਹਨੂੰ ਦੱਸ ਦਿੰਦਾ ਸੀ ਵੀ ਆ ਇਦਾਂ ਹੋਣੀ ਆ ਆ ਪੇਪਰ ਚਾਹੀਦੇ ਆ ਆਪਾਂ ਨੂੰ ਹਨ ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇਦਾਂ ਕਰਨੀ ਆ ਆ ਕਰਉਣਾ ਪੈਣਾ ਹੈ ਹਨ ਉਹ ਉਹਨੇ ਥੋੜੇ ਦਿਨਾਂ ਦੇ ਦਾਨ ਦੇਖਾ ਕੀਤਾ ਮੇਰੀ ਗੱਲ ਨੂੰ ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਟ ਸ਼ੋਅ ਕਰ ਲੈ ਕੋਲੇ ਪੇਪਰ ਤੇ ਕੈਲਗਰੀ ਕਾਰਡ ਤੇ ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਨੇ ਮੈਨੂੰ ਆਖਰਗਾ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਚ ਲੱਗ ਹੁੰਦਾ ਨਾ ਮੈਨੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਇਸ ਕਰਕੇ ਉੱਤੋਂ ਵੱਧਾ ਉਹਨੇ ਮੈਨੂੰ ਬਲੌਕ ਕਰਤਾ ਸਾਡੀ ਗੱਲ ਨਹੀਂ ਹੋਈ ਘਟੂ ਘਟਨੀ ਸੱਤ ਅੱਠ ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹ ਉਹਨਾਂ ਦਾ ਕਹਿਣਾ ਇਹ ਹੈ ਆ ਉਹਦੇ ਮੰਮੀ ਡੈਡੀ ਦਾ ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ ਉਹਦਾ ਪੂਰਾ ਸਾਥ ਦੇਣ ਡਿਆ ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ ਰਿਕਾਰਡਿੰਗ ਪਈ ਆ ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਪੂਰ ਸੱਦਣਾ ਹੈਗਾ ਉਹਦੇ ਕੋਈ ਆਪਣੇ ਕੋ ਪ੍ਰੂਫ ਹੈਗਾ ਆ ਵੀ ਇੱਥੇ ਮੁੜ ਕੇ ਉਹ ਤੋਂ ਬਾਅਦ ਜਦੋਂ ਨੇ ਆਪਾਂ ਨੂੰ ਬਲੌਕ ਕਰਤਾ ਤੇ ਫੇ ਬਲੌਕ ਕਰਨ ਤੋਂ ਬਾਅਦ ਦਰਖਾਹ ਹਾਂਜੀ ਦਰਖਾਸਤ ਫੇ ਆਪਾਂ ਨੇ ਸਾਨੂੰ ਅਸੀਂ ਆਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ ਨਾ ਉਹਦੇ ਘਰ ਦੇ ਸੁਣਦੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ ਮੰਗਤਰਾਮ ਆ ਮੰਗੀ ਸ਼ਾਮ ਜੱਸੀ ਦਾ ਪ੍ਰਧਾਨ ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹ ਨਹੀਂ ਰਲ ਕੇ ਰਿਸ਼ਤਾ ਕੀਤਾ ਸੀ ਤੇ ਉਹ ਫੇ ਉਹਨਾਂ ਨਾਲ ਵੀ ਗੱਲ ਕੀਤੀ ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ ਉਹ ਇਦਾਂ ਕਹੀ ਜਾਣਾ ਵੀ ਸਾਡੀ ਕੁੜੀ ਨਹੀਂ ਮੰਨਦੀ ਜੇ ਬੋ ਅਸੀਂ ਮਨਾਉਂਦੇ ਪਏ ਆ ਜੇ ਕਰਦੇ ਆ ਹਨਾ ਤੇ ਮੁੜ ਕੇ ਫੇ ਸੱਤ ਅੱਠ ਮਹੀਨੇ ਬਾਅਦ ਜਦੋਂ ਅਸੀਂ ਦਰਖਾਸਤ ਦੇਤੀ ਮਿਨੀ ਸੈਕਟਰੀਟ ਹਿਸ਼ਰਪੁਰ ਐਸਐਸਪੀ ਸਰ ਐਸਐਸਪੀ ਆਫਿਸ 'ਚ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ 196 2024 ਨੂੰ ਆਪਾਂ 24 ਤੋਂ 15 ਦਿਨ ਪਹਿਲਾਂ ਦਰਖਾਸਤ ਦਿੱਤੀ ਸੀ ਤੇ ਉਹ ਉਸ ਤੋਂ ਬਾਅਦ ਆ ਉਹ ਐਸਐਸਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਕਰਦੇ ਪਏ ਵੀ ਉੱਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ ਉਹਨੂੰ ਦੇ ਨਹੀਂ ਰਹੇ ਉਹ ਵੀ ਆਪਾਂ ਕੀਤਾ ਹੈਗਾ ਉਹਨੇ ਮਾਰਕ ਕੀਤੀ ਐਸਪੀਡੀ ਸਰ ਮੁਕੇਸ਼ ਕੁਮਾਰ ਨੂੰ ਤੇ ਉਹ ਫੇ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ ਅਸੀਂ ਇਦਾਂ ਚੱਕਰ ਕੱਟੀ ਜਾਂਦੇ ਆ ਨਾ ਤੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ ਇਹ ਕੋਈ ਹੱਲ ਨਹੀਂ ਕਰਦੇ ਪਏ ਠੀਕ ਹੈ ਜੀ ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ ਕਰੀਏ ਕੀ ਸਾਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ ਕਿੰਨਾ ਖਰਚਾ ਹੋ ਤੋਟ ਆਇਆ ਉਹਨੂੰ 26 ਲੱਖ ਰੁਪਏ ਸਰ ਸਾਡਾ ਟੋਟਲ ਖਰਚਾ ਆਇਆ ਆ ਇਹ ਵਿਆਹ ਦਾ ਵਿੱਚ ਖਰਚਾ ਕੀ ਵਿਆਹ ਉਹ ਨਹੀਂ ਨਹੀਂ ਸਰ ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ ਕੋਈ ਗਾਂਜ ਕਰ ਨਹੀਂ ਕੁਝ ਨਹੀਂ ਲਿਆ ਸਰ ਸਾਰੇ ਪ੍ਰੂਫ ਪਏ ਆ ਜੀ ਵੀਡੀਓ ਵਗੈਰਾ ਸਭ ਕੁਝ ਪਿਆ ਕੁਛ ਨਹੀਂ ਲਿਆ ਹੈਗਾ ਤੁਹਾਡਾ ਪਿੰਡ ਕਿਹੜਾ ਹੈਗਾ ਮੇਰਾ ਪੰਡੂਰੀ ਮੈਂ ਤਾਂ ਮਾ ਪਿੰਡਿਆ ਸੀ ਜ਼ਿਲ੍ਹਾ ਹੁਸ਼ਿਆਰਪੁਰ ਪਿੰਦਾ ਆਪਾਂ ਨੂੰ ਕੁੜੀ ਦਾ ਪਿੰਡ ਕਿਹੜਾ ਹੈਗਾ ਉਹਨਾਂ ਦਾ ਪਿੰਡ ਹੈਗਾ ਚਿਹੜੂ ਫਗਵਾੜੇ ਫਗਵਾੜੇ ਦੇ ਕੋਲ ਆ ਜ਼ਿਲ੍ਹਾ ਕਪੂਰਥਲਾ ਪਿੰਦਾ ਕੀ ਨਾਮ ਦਾ ਕੁੜੀ ਦਾ ਨਾਂ ਹੈਗਾ ਪ੍ਰੀਆ ਸਰ ਪ੍ਰੀ ਉਹ ਜਗਿੰਦਰਪਾਲ ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮੋਹਤਵਰ ਨਾਲ ਗੱਲ ਹੋਈ ਹੈ ਕਿ ਨਹੀਂ ਪਿੰਡ ਨੀ ਗੱਲ ਹੋਈ ਆਪਣੀ ਬਚੋਲਿਆਂ ਨਾਲ ਗੱਲ ਕੀਤੀ ਬਚੋਲਿਆਂ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ ਪਰ ਉਹਨਾਂ ਨੇ ਕੋਈ ਕੁੜੀ ਰਹਿੰਦੀ ਕਿੱਥੇ ਕੈਨੇਡਾ ਕੈਨੇਡਾ ਉਹਦਾ ਐਡਰੈਸ ਹੈਗਾ 28 ਟੈਰਾਲਿਕ ਪਾਰਕ ਕੈਲਗਰੀ ਨਾਰਥ-ਈਸਟ ਕੈਲਗਰੀ ਅਲਵਟਾ ਚ ਰਹਿੰਦੀ ਆ ਹਾਂਜੀ 28 ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ ਅਸੀਂ ਤਾਂ ਸਾਰ ਖਤਮ ਹੋਏ ਪਏ ਆ ਅਸੀਂ ਦੇਣਦਾਰ ਆਂ ਪੈਸਿਆਂ ਦੇ ਇੰਨਿਆਂ ਦੇ ਅਸੀਂ ਦੇਣੇ ਕਿੱਥੋਂ ਆ ਨਾ ਸਾਡਾ ਕੋਈ ਉਹ ਨਹੀਂ ਆਏਗਾ ਵੀ ਇਹਨੇ ਸਾਡੇ ਕੋ ਪੈਸੇ ਹੈ ਨਹੀਂ ਕੰਮ ਕੁ ਕੰਮ ਸਾਡਾ ਛੋਟੀ ਜੀ ਦੁਕਾਨ ਹੈ ਆਟੋ ਇਲੈਕਟ੍ਰੀਸ਼ੀਅਨ ਰਿਪੇਅਰ ਦਾ ਕੰਮ ਕਰਦੇ ਆ ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਾਰਾ ਹੁਣ ਤਾਂ ਪੈਸੇ ਅਸੀਂ ਲਾਏ ਆ 26 ਲੱਖ ਰੁਪਈਆ ਸਾਰਾ ਅਸ ਗਿਆ ਕਿ ਨਾ ਸੁਣਿਆ ਆਪ ਕੀਤੀ ਹੋ ਸੀ ਪਹਿਲਾਂ ਪੈਸੇ ਪੈਸੇ ਸਾਡੇ ਲਵਾਏ ਆ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੇ ਹੀ ਕਿ ਮੁੱਕਰੇ ਹੀ ਗਈ ਆ ਪੁਲਿਸ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ ਕੁਝ ਨਹੀਂ ਸਰ ਉਹ ਕੁਝ ਨਹੀਂ ਨਿਗਾ ਨਹੀਂ ਮਾਰਦੇ ਪਏ ਕੁਝ ਨਹੀਂ ਕਰਦੇ ਪਏ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂਗੀ ਪ੍ਰਸ਼ਾਸਨ ਕੋਈ ਥਾਣਾ ਬੁੱਲੋਵਾਲ ਪੈਂਦਾ ਮੈਨੂੰ ਐਸਐਸਪੀ ਜੀ ਦਾ ਮੇਰਾ ਨਾਮ ਮਨਜੀਤ ਕੁਮਾਰ ਆ ਜੀ ਪ੍ਰੋਬਲਮ ਇਹਨਾਂ ਦੀ ਆਹ ਜਿਹੜੀ ਦੱਸੀ ਹੈ ਤੁਹਾਨੂੰ ਇਹ ਨਹੀਂ ਪ੍ਰੋਬਲਮ ਤਾਂ ਉਹ ਹੀ ਆ ਇਹਨਾਂ ਦਾ ਹਸਾਬਤਾਬ ਜਿਹੜਾ ਹੈਗਾ ਆ ਸਾਡੇ ਨਾਲ ਫੇਰ ਬੈਠਕ ਵੀ ਹੋਈ ਇੱਕ ਵਾਰੀ ਇਹਨਾਂ ਦੀ ਇਹਨਾਂ ਦੀ ਬੈਠਕ ਉੱਥੇ ਹੋਈ ਆ ਮੇਰੇ ਨਾਲ ਮੈਰਿਡ ਅਨਮੈਰਿਡ ਦੀ ਗੱਲ ਕਰਨ ਲੱਪੇ ਕਹਿੰਦੇ ਸਾਡੀ ਕੁੜੀ ਮੈਰਿਡ ਵਾ ਫੇ ਇਹਦੇ ਮਾਪੇ ਕਹਿਣ ਲੱਪੇ ਮੈਂ ਗਿਆ ਮੈਂ ਕਿਹਾ ਵੀ ਕਹਿੰਦੇ ਵੀ ਸੱਚੀ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਏ ਕਹਿੰਦੇ ਸਾਡੀ ਉੱਥੇ ਵੇਚਤੀ ਆ ਅਹੀਂ ਉੱਥੇ ਗੱਲ ਨਹੀਂ ਕਰਨੀ ਅਸੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ ਇਹ ਕਹਿੰਦੇ ਇੱਥੇ ਆ ਜਾ ਮੈਂ ਫੇ ਇਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ ਇਕੱਲੇ ਦੇ ਕੀਤੀ ਉੱਥੇ ਆਪਸ ਵਿੱਚ ਝਗੜ ਪਏ ਸੇ ਤੀਮੀ ਆਦਮੀ ਜਿਹੜੇ ਦੇ ਸੱਸ ਸੋਹਰਾ ਸੀਗੇ ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡ ਵਾ ਉਹ ਕਹਿਣ ਲੱਪੇ ਮੇਰੀ ਕੁੜੀ ਅਨ ਮੈਰਿਡ ਵਾ ਉੱਥੇ ਮੰਗਲਗਵਾਰ ਮੰਗੀ ਵੀ ਬੈਠਾ ਸੀ ਇਹ ਇਹ ਸ਼ਾਮਦਾ ਪ੍ਰਧਾਨ ਬਣਿਆ ਆ ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਡੇ ਹੋ ਆ ਅਸੀਂ ਡਰਦਿਆਂ ਨੇ ਦਰਖਾਸਤ ਦਿੱਤੀ ਹੁਗਾ ਹਸਾਬ ਤਾਂ ਬੜਾ ਖਰਾਬ ਹੋਇਆ ਮਰਨੇ ਦਾ ਮੈਂ ਰਾਤ ਦਿਨੇ ਇਹਨੂੰ ਬਚਾਉਣ ਡਿਆ ਮਰਨੋਂ ਕਿਉਂ ਮੈਨੂੰ ਡਰਵਾ ਕਿਉਂ ਸਾਨੂੰ ਧਮਕੀਆਂ ਵੀ ਬਹੁਤ ਦਿੱਤੀਆਂ ਆ ਉੱਥੇ ਫੇਰੇ ਨੇ ਕਿਤਾ ਧਮਕੀ ਇਹੇ ਦੇ ਰਿਹਾ ਵਿਚੋਲੇ ਜੀ ਇਹਨੇ ਹਾਂਜੀ ਇਹਨੇ ਧਮਕੀਆਂ ਦਿੱਤੀਆਂ ਸਾਰੇ ਤੋਂ ਪ੍ਰੂਫ ਵੀ ਹੈਗਾ ਆ ਸਾਰਾ ਉਹ 14 ਦਿੰਦੇ ਕਿ ਟਰੀ ਇਹ ਨਹੀਂ ਉਹਨਾਂ ਵਾਲੋਂ ਦਿੱਤੀ ਤੁਹਾਨੂੰ ਪਤਾ ਉਹਦੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਹਾਂਜੀ ਹਾਂਜੀ 14 ਕੀ ਉਹਦੀ ਮਾਸੀ ਦੀ ਉਹਦੀ ਭੈਣ ਦੀ ਕੁੜੀ ਆ ਜੀ ਇਹ ਦੱਸਿਆ ਭਾਈ ਨੇ ਪ੍ਰਧਾਨ ਦਾ ਸ਼ਾਮ ਤੇ ਰਸੀ ਕਹਿੰਦਾ ਹੁੰਦਾ ਇਹ ਕਾਉਂਸਲਰ ਵਾਜੀ ਉਦਾਂ ਹੀ ਜਿੱਤਾ ਐਮਸੀ ਐ ਸ਼ਾਨ 88 ਦਾ ਇਹ ਉਹਦਾ ਦੇਰ ਵਾਜੀ ਇਹ ਉਹਦਾ ਦੇਰ ਵਾ ਮੰਗਲ ਕੁਮਾਰ ਮੰਗੀ ਇਹਦਾ ਜੀ ਭਤੀਜਾ ਸੋਨੂ ਆ ਮੋਹਨ ਲਾਲ ਸੋਨੂ ਯੂ ਐਸ ਏ ਆ ਜੀ ਉਹ ਪੱਕਾ ਉਹ ਉਹਨੇ ਕਰਾਇਆ ਸੀ ਹੁਣ ਉਹਨੂੰ ਵੀ ਮੈਂ ਪੁੱਛਦਾ ਸੀ ਮੈਂ ਮਾਸੀ ਤੋਂ ਪੁੱਛ ਕੇ ਦੱਸੂ ਮੈਂ ਫਲਾਨੀ ਤੋਂ ਪੁੱਛ ਕੇ ਦੱਸੂ ਐਦਾਂ ਹੀ ਕਰੀ ਜਾਂਦਾ ਮੈਨੂੰ ਬਹੁਤ ਫੋਨ ਲਾਇਆ ਜੀ ਮੈਂ ਅੱਕ ਕੇ ਨਹੀਂ ਉਹਨੂੰ ਵੀ ਪ੍ਰਧਾਨ ਨੂੰ ਵੀ ਕਹਿਤਾ ਹੁਣ ਕਹਿੰਦਾ ਚਾਚਾ ਛੱਡੀ ਨਾ ਇਹਨਾਂ ਨੂੰ ਐਦਾਂ ਕਹਿੰਦਾ ਵੀ ਪੁਲਿਸ ਮੇਰੀ ਜੇਬ ਦੇ ਵਿੱਚ ਉਹ ਹੁਣ ਸਾਡਾ ਪਰਚਾ ਨਹੀਂ ਹੋਣ ਡਿਆ ਆ ਅਸੀਂ ਤਾਂ ਪੁਲਿਸ ਉਹਨਾਂ ਦੀ ਜੇਬ ਦੇ ਵਿੱਚ ਹੀ ਮੰਨਣ ਡੈ ਹਾਂ ਜੀ ਉਹਨਾਂ ਦੀ ਜੇਬ ਦੇ ਵਿੱਚ ਹੀ ਆ ਸਾਨੂੰ ਤਾਂ ਪਤਾ ਨਹੀਂ ਜੀ ਹੁਣ ਕੀ ਆ ਅਸੀਂ ਤਾਂ ਇਹੇ ਸਮਝਣ ਡੈ ਹਾਂ ਵਾ ਕਿ ਹਸਤਾਬ ਕੀ ਖਰਾਬ ਹੋਇਆ ਫੇ ਉੱਥੇ ਮੈਰਿਡ ਹਨ ਮੈਰਿਡ ਦੀ ਜਿਹੜੀ ਗੱਲ ਹੋਈ ਉਹਨਾਂ ਦੇ ਘਰ ਉਹਦੀ ਮਾਂ ਕਹਿੰਦੀ ਆ ਮੇਰੀ ਕੁੜੀ ਅਨਮੈਰਿਡ ਵਾ ਕੋਟ ਮੈਚ ਕਰਾਈ ਸੀ ਇਹਦੀ ਕੋਟ ਮੇਰਾ ਸਾਰਾ ਕੁਝ ਹੋਇਆ ਆ ਆਧਾਰ ਕਾਰਡ ਤੇ ਵੀ ਨਾਂ ਚੜਿਆ ਆ ਦਿਨ ਥੋੜੇ ਸੀਗੇ ਦਿਨ ਥੋੜੇ ਉੱਥੋਂ ਆਏ ਨੇ ਮੇਰੇ ਯਾਰ ਦੋਸਤਾਂ ਉੱਥੇ ਮੈਂ ਬੈੱਡ ਬੁੱਡ ਵੀ ਇਹਨੂੰ ਕੋਲੇ ਕੁੜੀ ਨੂੰ ਸਾਰਾ ਕੁਝ ਕੱਲਿਆ ਉੱਥੇ ਜੋ ਜਿੰਨਾ ਵੀ ਸਮਾਨ ਕੱਲਿਆ ਉਹਨੂੰ ਫੇਰ ਗੱਲ ਕਰਨ ਲੱਗੇ ਜਿੱਦਾਂ ਸਾਡਾ ਇਹਦਾ ਹਨਾ ਉੱਥੇ ਜਦੋਂ ਇਹਨੇ ਮੈਰਿਡ ਅਨਮੈਰਿਡ ਕਿਹਾ ਉਹ ਇਹ ਆਪਸ ਵਿੱਚ ਝਗੜ ਪਏ ਉੱਥੇ ਮੈਨੂੰ ਕਹੇ ਮੈਂ ਕਹਿਆ ਵੀ ਮੇਰੇ ਜੇ ਮੁੰਡੇ ਦਾ ਨਾਂ ਤੁਸੀਂ ਚੜਾ ਲਿਆ ਉਹਦੀ ਮਾਂ ਕਹਿੰਦੀ ਸੀ ਨਾਂ ਚੜਾਇਆ ਮੈਨੂੰ ਪ ਮੈਨੂੰ ਕਹਿੰਦੀ ਵੀ ਉਹ ਮੈਂ ਕਿਹਾ ਵੀ ਜੀ ਸਾਡੀ ਲੜਾਈ ਖਤਮ ਹੁੰਦੀ ਆ ਵੀ ਤੂੰ ਸਾਨੂੰ ਦਿਖਾ ਲ ਦਿਓ ਕਾਗਜ਼ ਮੈਂ ਮੰਗੀ ਪ੍ਰਧਾਨ ਕੋਲ ਬੈਠਾ ਸੀ ਮੈਂ ਕਿਹਾ ਭਾਈ ਤੁਸੀਂ ਤਾਂ ਆਪੇ ਦੇਖ ਲਓ ਹੁਣ ਉਹਦੇ ਆਦਮੀ ਕਹੀ ਜਾਵੇ ਮੇਰੀ ਕੁੜੀ ਮੈਰਿਡ ਵਾ ਉਹ ਕਹੀ ਜਾਵੇ ਉਹਦਾ ਸਟੇਟਸ ਅਨਮੈਰਿਡ ਹੋ ਗਿਆ ਆ ਮੈਂ ਕਿਹਾ ਦੱਸ ਪ੍ਰਧਾਨ ਹੁਣ ਕੀ ਕਰੀਏ ਵੀ ਉਹ ਮੈਰਿਡ ਕਹੀ ਜਾਂਦਾ ਆ ਉਹ ਅਨਮੈਰਿਡ ਕਹੀ ਜਾਂਦਾ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਜੇ ਤੁਸੀਂ ਅਨਮੈਰਿਡ ਮੈਰਿਡ ਵਾ ਸਾਨੂੰ ਮੈਰਿਡ ਦਾ ਮੈਂ ਕਿਹਾ ਪ੍ਰੂਫ ਦਿਖਾ ਲ ਦਿਓ ਹੁਣ ਨਾ ਦਿਖਾ ਲਓ ਕਹਿੰਦੀ ਹੁਣ ਮੇਰੀ ਕੁੜੀ ਸੁੱਤੀ ਹੋਣੀ ਆ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਹੋਰ ਦੋ ਦਿ ਹੁਣ ਇਹਨੂੰ ਪ੍ਰਧਾਨ ਨੂੰ ਦਿਖਾ ਲ ਦੇ ਉਹ ਦਿਖਾ ਲ ਦੇ ਨਹੀਂ ਉਹ ਕੁੜੀ ਨੇ ਅਨਮੈਰਿਡਿ ਆਪਣਾ ਸ਼ੋਅ ਕੀਤਾ ਆ ਇਹਨੂੰ ਲਿਜਾਣਾ ਨਹੀਂ ਚਾਹੁੰਦੀ ਇਹ ਮੁੰਡੇ ਨੂੰ ਮੈਂ ਹੱਥ ਘੁੱਟਦਾ ਸੀ ਇਹਦਾ ਇਦਾਂ ਇਹਨੂੰ ਮੈਸੇਜ ਆ ਗਿਆ ਸੀ ਕੁੜੀ ਨੂੰ ਪਹਿਲਾਂ ਵੀ ਮੈਸੇਜ ਆਉਣ ਲੱਪੈ ਸੀ ਜਦੋਂ ਇੱਥੇ ਆਈ ਨੂੰ ਮੈਸੇਜ ਇਹਨੂੰ ਫੋਨ ਵੀ ਆਇਆ ਇੰਸਟਾਗ੍ਰam ਤੇ ਤੋਂ ਸਾਰਾ ਪ੍ਰੂਫ ਹੈਗਾ ਆ ਸਾਨੂੰ ਹੁਣ ਧਮਕੀਆਂ ਦਿੰਦੇ ਸੀਗੇ ਹਸਾਬ ਤਾਬ ਦੀਆਂ ਧਮਕੀਆਂ ਇਹ ਕਹਿੰਦੇ ਸਾਡੇ ਟਾਡੇ ਮੁੰਡੇ ਨੇ ਗਾਲਾਂ ਕੱਢੀਆਂ ਆ ਹੁਣ ਤੁਸੀਂ ਦੱਸੋ ਆ ਭਾਈ ਵੀ ਇੰਨਾ ਪ੍ਰੈਸ਼ਰ ਦੇ ਵਿੱਚ ਬੰਦਾ ਆਇਆ ਗਾਲਾਂ ਕੱਢੀ ਦਿੰਦਾ ਇਹ ਗਾਣਾ ਤੇ ਕਹਿੰਦੇ ਨਹੀਂ ਸਾਡੀ ਹੁਣ ਕਹਿੰਦੇ ਕੁੜੀ ਨਹੀਂ ਮੰਨਦੀ ਕੁੜੀ ਨਹੀਂ ਮੈਂ ਜਦੋਂ ਪੁੱਛਦਾ ਕੁੜੀ ਨਹੀਂ ਮੰਨਦੀ ਮੈਂ ਕਹਾਂ ਵੀ ਕੁੜੀ ਤੁਹਾਡੇ ਕਹਿਣੇ ਦੇ ਵਿੱਚ ਹੀ ਹੈਨੀ ਕੀ ਇਹਨਾਂ ਦੀਆਂ ਇਦਾਂ ਦੀਆਂ ਗੱਲਾਂ ਹੋਈਆਂ ਸਾਰੀਆਂ ਹੁਣ ਸਾਨੂੰ ਧਮਕੀਆਂ ਵੀ ਦਿੱਤੀਆਂ ਸੀ ਉਹ ਵੀ ਲਾਈਵ ਆ ਕੁੜੀ ਦੀ ਵੀ ਰਿਕਾਰਡਿੰਗ ਹੈਗੀ ਉਹ ਕਹਿੰਦੀ ਵੀ ਮੈਂ ਲੱਜਣਾ ਇਹ ਨੀਗਾ ਮੈਂ ਉਹ ਨਾ ਮੈਂ ਜੋ ਮਰਜ਼ੀ ਕਰ ਲਵਾਂ ਕਹਿੰਦੀ ਮੈਂ ਮੈਂ ਪੇਪਰ ਹੀ ਨਹੀਂ ਪਾਉਣੇ ਮੈਂ ਕਹਾਂ ਵੀ ਮੈਂ ਤਾਂ ਮੁੰਡਾ ਕੱ ਲੈਣਾ ਆ ਕਹਿੰਦੀ ਮੈਂ ਪੇਪਰ ਹੀ ਨਹੀਂ ਪਾਉਣੇ ਫੇਰ ਜੀ ਇਹਨੇ ਫਰਜੀ ਰਾਜਨਾਮਾ ਕਰ ਲਿਆ ਸਾਡੇ ਨਾਲ ਫਰਜੀ ਰਾਜਨਾਮਾ ਇੱਥੇ ਫੇਰ ਆ ਕੇ ਘਰ ਕਹਿਣ ਲੱਪਿਆ ਮੰਗਲ ਕੁ ਕਹਿੰਦਾ ਇਹ ਰਾਜੀਨਾਮੇ ਕਾਦੇ ਹੁੰਦੇ ਸਾਲੇ ਪਤਾ ਨਹੀਂ ਕਿੰਨੇ ਕਹਿੰਦਾ ਸਾਡੇ ਤੁਰੇ ਫਿਰਦੇ ਇਦਾਂ ਦੇ ਰਾਜੀਨਾਮੇ ਫੇਰ ਹੀ ਰਾਜੀਨਾਮੇ ਤੋਂ ਵਾਦਾ ਮੈਨੂੰ ਕੀਤਾ ਉਧਰੋਂ ਮੇਰਾ ਯਾਰ ਦੋਸਤ ਮੁੰਡਾ ਉਹ ਕੁੜੀ ਉਹਨੂੰ ਕਹਿਣ ਲੱਪੇ ਕਹਿੰਦੀ ਸਾਡਾ ਕਰਾ ਦੇ ਕਹਿੰਦੀ ਮੈਂ ਰੱਟ ਪਾਈ ਉਹ ਕਹਿੰਦੀ 6 ਮਹੀਨਿਆਂ ਚ ਮੇਰਾ ਕਹਿੰਦੀ ਆਟੋਮੈਟਿਕ ਇਧਰ ਤਲਾਕ ਹੋ ਜਾਣਾ ਆ ਇਹਨੇ ਸਾਨੂੰ ਪਤਾ ਨਹੀਂ ਐਦਾਂ ਹੀ ਟਕਾਇਆ ਇਹਨਾਂ ਦਾ ਤਲਾਕ ਹੋਣਾ ਉਹ ਸਾਨੂੰ ਨਹੀਂ ਉਹਦੇ ਬਾਰੇ ਪਤਾ ਜੋ ਸਾਨੂੰ ਦੱਸਿਆ ਮੈਂ ਕੀ ਕੀਤਾ ਉਹ ਰਾਜੀਨਾਮੇ ਤੋਂ ਮੈਂ ਪਰਚਾ ਫੇਰ ਚਾਕੇ ਉੱਥੇ ਦਰਖਾਸਤ ਦਿਆਂ ਦੀ ਐਸਪੀਡੀ ਦੇ ਐਸਪੀਡੀ ਦੇ ਫੇਰ ਜਦੋਂ ਮੁੜ ਕੇ ਆਈ ਸਾਨੂੰ ਸੱਦਿਆ ਮੈਂ ਕਹਾ ਵੀ ਸਰ ਹੁਣੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਇਹਨਾਂ ਦਾ ਹਸਾਬਤਾ ਹੈ ਨਹੀਂ ਕਿ ਕੋਈ ਗੰਦਾ ਟੱਬਰ ਸੀਗਾ ਮੈਨੂੰ ਪਤਾ ਨਹੀਂ ਸੀ ਮੈਨੂੰ ਭੱਜੇ ਚ ਲੈ ਲਿਆ ਇਸ ਕਰਕੇ ਮੇਰੇ ਨਾਲ ਠਗੀ ਮਾਰਤੀ ਇਨੀ ਹੁਣ ਮੈਨੂੰ ਡਰ ਰਹਿਣ ਡਿਆ ਆ ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹਾਂ ਵੀ ਹੋ ਸਕਦਾ ਸਾਡੇ 'ਚ ਕੋਈ ਮਾਰ ਹੀ ਦੇਣ ਇਹ ਸਾਨੂੰ ਧਮਕੀਆਂ ਵੀ ਆਉਂਦੀਆਂ ਆ ਦੇਖੋ ਪ੍ਰਸ਼ਾਸਨ ਜੀ ਇਸ ਸੰਬੰਧ ਚ ਕੋਈ ਦਰਖਾਸਤ ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ ਇਸ ਦਰਖਾਸਤ ਦੇ ਵਿੱਚ ਲਿਖਾਇਆ ਜੀ ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ ਸਾਡਾ ਪਰਚਾ ਕਰ ਦਿਓ ਸਾਨੂੰ ਧਮਕੀਆਂ ਆਉਂਦੀਆਂ ਆ ਅਸੀਂ ਹੁਣ ਤੈਨੂੰ ਦੇਣ ਲੱਗੇ ਪ੍ਰਸ਼ਾਸਨ ਜਿਹੜਾ ਆ ਪ੍ਰਸ਼ਾਸਨ ਸੁੱਤਾ ਆ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ ਜਦੋਂ ਮਰਿਓ ਦੇ ਉੱਤੇ ਪ੍ਰਸ਼ਾਸਨ ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ ਪ੍ਰਸ਼ਾਸਨ ਮਰਿਓ ਤੇ ਆ ਕੇ ਵੀ ਖੜਾ ਹੋ ਜਾਂਦਾ ਆ ਹੁਣ ਬੜੀ ਛਿਤੀ ਆ ਕੇ ਖੜਾ ਹੋਣਾ ਸਭ ਤੋਂ ਕੋਈ ਮਰ ਗਿਆ ਹੁਣ ਉਦੋਂ ਦਾ ਕੋਈ ਜੂ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ ਤੈਨੂੰ ਪਤਾ ਇਹ ਪ੍ਰਸ਼ਾਸਨ ਦਾ ਆ ਹਾਲ ਹੋਇਆ ਐਹੀ ਤਾਂ ਇਨਸਾਫ ਹੀ ਮੰਗਦੇ ਨੇ ਤੁਸੀਂ ਮੰਤ ਨਹੀਂ ਕਰਦੇ ਕੋਈ ਜੇਦਾ ਹੁਣ ਸੱਤ ਤੋਂ ਹੋਰ ਜਿਹੜੀ ਪਚੋਲਣ ਸੀ ਮੈਂ ਪਿੱਛੇ ਜਾ ਫੋਨ ਆਇਆ ਮੈਂ ਤੋ ਵੀ ਰਿਕਾਰਡਿੰਗ ਹੈਗੀ ਆ ਜੇ ਦਿਖਾ ਲੈਣੀ ਪੈ ਜਾ ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀ ਮੈਂ ਕਹਾ ਹੁਣ 8 ਲੱਖ ਕਾ ਦਾ ਮੰਗਦੇ ਆ ਪੜਾਈ ਤਾਂ ਖਤਮ ਹੋ ਗਈ ਉਹ ਆ ਕੁੜੀ ਕਹਿੰਦੀ ਇਹੇ ਤਾਂ ਤੁਹਾਡੀਆਂ ਗੱਲਾਂ ਆ ਇਹ ਸਾਨੂੰ 8 ਲੱਖ ਨੂੰ ਹੋਰ ਠਗਣਾ ਚਾਹੁੰਦੇ ਸੀ ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ ਮੇਰੀ ਕੁੜੀ ਜਿਹੜੀ ਆ ਉਹ ਵੀ ਰੱਦੀ ਹੋ ਗਈ ਕੁੜੀ ਵੀ ਮੇਰੀ 21-22 ਸਾਲਾਂ ਦੀ ਆ ਮੈਨੂੰ ਉਹ ਵੀ ਕਹਿੰਦੀ ਕਹਿੰਦੀ ਤੂੰ ਮੈਨੂੰ ਕੁਝ ਵੀ ਨਹੀਂ ਕਰਦਾ ਇਹਨੂੰ ਕਰਤਾ ਇਦਾਂ ਕਰਤਾ ਮੈਂ ਉਹਨੂੰ ਵੀ ਨਹੀਂ ਕੁਝ ਕਰਾ ਸਕਿਆ ਪਲੱਸ 2 ਪੜਾ ਕੇ ਉਹ ਵੀ ਵਿਚਾਰੀ ਘਰੀ ਬੈਠੀ ਹੋਆ ਉਹਨੇ ਵੀ ਮੈਨੂੰ ਇਦਾਂ ਹਸਾਬ-ਤਾਬ ਕਿਹਾ ਕੀ ਮੰਗ ਕਰਦੇ ਨੂੰ ਆਹੀ ਤਾਂ ਪ੍ਰਸ਼ਾਸਨ ਆ ਕੇਸੇ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ ਜੇ ਪ੍ਰਸ਼ਾਸਨ ਕੁਝ ਕਰਦਾ ਠੀਕ ਹੈ ਤਦ ਹੀ ਤੇ ਅੱਜ ਆਪਾਂ ਇੱਥੇ ਆਉਣਾ ਨਹੀਂ ਸੀ ਪ੍ਰੈਸ ਕਾਨਫਰੈਂਸ ਤਾਂ ਕਰਾਈ ਸਾਡੀ ਮੰਨਣ ਦੇ ਉਹ ਮੰਗਲ ਕੁਮਾਰ ਮੰਗੀ ਕਹਿੰਦਾ ਹੈ ਪੁਲਿਸ ਮੇਰੀ ਜੇਬ ਦੇ ਵਿੱਚ ਆ ਪੁਲਿਸ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰ ਰਿਹਾ ਉਹ ਸਾਨੂੰ ਤਾਂ ਪੁਲਿਸ ਜੇਬ ਚ ਲੱਗਣੀ ਆ ਜੀ ਉਹਨਾਂ ਦੇ ਇਸ ਕਰਕੇ ਅਸੀਂ ਮੰਗ ਮੰਗਦੇ ਆ ਨਹੀਂ ਤਾਂ ਜੇ ਇਹ ਪ੍ਰਸ਼ਾਸਨ ਨਹੀਂ ਸੁਣਵਾਈ ਨਹੀਂ ਹੁੰਦੀ ਤੁਹਾਡੀ ਫੇਰ ਜੇ ਸੁਣਵਾਈ ਨਹੀਂ ਹੁੰਦੀ ਜੇ ਅਸੀਂ ਦਾ ਬੈਨਰ ਬਣਾ ਕੇ ਅਸੀਂ ਤਾਂ ਸ਼ਾਂਤਰਾਸੀ ਚ ਵੀ ਰੈਲੀ ਕੱਢਾਂਗੇ ਅਸੀਂ ਇਹਦੇ ਪਿੰਡ ਵਿੱਚ ਹੜੂ ਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ ਅਸੀਂ ਤਾਂ ਕਰਕੇ ਤੁਹਾਡੇ ਕੋਲ ਇਹਦਰ ਗਿਆ ਸੀ ਕਰਕੇ ਇਹ ਕਾਨਫਰੰਸ ਕਰਾਈ ਆ ਤੇ ਜੇ ਸਾਨੂੰ ਕੋਈ ਇਨਸਾਫ ਮਿਲ ਸਕੇ